Chann Ve Ki Shonkan Mele Di, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ, ਮੇਲਦੀ ਆਉਂਦੀ ਕਿ ਸ਼ੌਂਕਣ ਓਏ। Chann Ve Ki Shonkan Mele Di, ਚੰਨ ਵੇ ਕਿ ਸ਼ੌਂਕਣ ਮੇਲੇ ਦੀ। ਓਏ ਚੰਨ ਵੇ ਕੇ ਉੱਤੇ ਲੈ ਕੇ ਅੰਬ ਰਸੀਆ, ਚੰਨ ਵੇ ਕੇ ਉੱਤੇ ਲੈ ਕੇ ਅੰਬ ਰਸੀਆ, ਗਲ ਪਾ ਕੇ ਬਾਸਕਟ ਕਾਲੀ ਮੁਰੱਬਿਆਂ ਵਾਲੀ ਕਿ ਸ਼ੌਂਕਣ ਓਏ। Chann Ve Ki Shonkan Mele Di, ਚੰਨ ਵੇ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਲੱਡੂਆਂ ਦਾ ਭਾਅ ਪੁੱਛਦੀ, ਚੰਨ ਵੇ ਕੇ ਲੱਡੂਆਂ ਦਾ ਭਾਅ ਪੁੱਛਦੀ, ਚੰਦ ਚੜ੍ਹਿਆ ਸ਼ਹਿਰ ਵਿੱਚ ਸਾਰੇ ਤੇ ਛੁਪ ਗਏ ਤਾਰੇ ਕਿ ਸ਼ੌਂਕਣ ਓਏ। Chann Ve Ki Shonkan Mele Di, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਚੰਨ ਵੇ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਘੱਗਰਾ ਵੀ ਗੱਜਦਾ, ਚੰਨ ਵੇ ਕੇ ਘੱਗਰਾ ਵੀ ਗੱਜਦਾ, ਲੱਕ ਗੋਰੀ ਦਾ ਮਰੋੜੇ ਖਾਵੇ, ਪੇਸ਼ ਨਾ ਜਾਵੇ ਕਿ ਸ਼ੌਂਕਣ ਓਏ। Chann Ve Ki Shonkan Mele Di, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਚੰਨ ਵੇ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਰਾਹੀਆਂ ਨੂੰ ਰਾਹ ਭੁੱਲ ਗਏ, ਚੰਨ ਵੇ ਕੇ ਰਾਹੀਆਂ ਨੂੰ ਰਾਹ ਭੁੱਲ ਗਏ, ਉਹਦੇ ਲੌਂਗ ਦਾ ਚਾਨਣ ਦਮਕੇ ਤੇ ਬਿਜਲੀ ਚਮਕੇ ਕਿ ਸ਼ੌਂਕਣ ਓਏ। Chann Ve Ki Shonkan Mele Di, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਚੰਨ ਵੇ ਕਿ ਸ਼ੌਂਕਣ ਮੇਲੇ ਦੀ, ਓਏ ਹੋਏ ਕਿ ਸ਼ੌਂਕਣ ਮੇਲੇ ਦੀ, ਓਏ ਹੋਏ ਕਿ ਸ਼ੌਂਕਣ ਮੇਲੇ ਦੀ। ਧੰਨਵਾਦ ਜੀ ਸਾਰੇ group the. Thank you so much.